ਦੱਸਿਆ ਜਾ ਰਿਹਾ ਹੈ ਪਿੰਡ ਨੈਣਾ ਕਲਾਂ, ਜੋ ਦੋਨਾਂ ਜਿਹੜੇ ਰਾਜਮਾਰਗ ਨੇ ਉਹਨਾਂ ਦੇ ਸੈਂਟਰ 'ਚ ਪਿੰਡ ਪੈਂਦਾ ਹੈ, ਨੈਣਾ ਸਪੇੜਾ ਵੀ ਕਿਹਾ ਜਾਂਦਾ ਆ। ਦੋਨਾਂ ਰੋਡਾਂ ਤੋਂ ਉਸ ਪਿੰਡ ਨੂੰ ਸੜਕ ਜਾਂਦੀ ਆ, ਚੀਕੇ ਰੋਡ ਤੋਂ ਵੀ ਅਤੇ ਜਿਹੜਾ ਦੇਵੀਗੜ੍ਹ ਭੇਵਾ ਰੋਡ ਆ ਉਹਦੇ ਉੱਤੋਂ ਵੀ ਸੈਂਟਰ 'ਚ ਪਿੰਡ ਪੈਂਦਾ ਆ। ਨਰੋਲ ਇਹ ਜਿਹੜਾ ਆ ਮਾਲਵੇ ਦਾ ਪਿੰਡ ਆ, ਪਟਿਆਲੇ ਜ਼ਿਲ੍ਹੇ ਦਾ। ਇਸ ਪਿੰਡ ਦਾ ਦੱਸਿਆ ਜਾ ਰਿਹਾ ਹੈ ਦੋਸ਼ੀ। ਤੇ ਬਾਕੀ ਆਪਾਂ ਗੱਲਬਾਤ ਕਰਾਂਗੇ ਮੰਦਿਰ ਦੇ ਜਿਹੜੇ ਪ੍ਰਬੰਧਕ ਨੇ ਇੱਥੋਂ ਦੇ ਤੇ ਹਿੰਦੂ ਲੀਡਰ ਵੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਅੱਜ ਜਿਹੜਾ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਆ, ਧਰਨਾ ਚੁੱਕਿਆ ਗਿਆ, ਪਟਿਆਲਾ ਬੰਦ ਦੀ ਕਾਲ ਸੀ, ਜਿਹੜਾ ਪੂਰਾ ਸਮਰਥਨ ਮਿਲਿਆ ਆ ਸਾਰੀਆਂ ਸੰਸਥਾਵਾਂ ਵੱਲੋਂ, ਸਾਰੇ ਲੋਕਾਂ ਵੱਲੋਂ, ਹਿੰਦੂ, ਸਿੱਖ, ਈਸਾਈ, ਮੁਸਲਿਮ ਸਾਰਿਆਂ ਵੱਲੋਂ ਪ੍ਰੋਪਰ ਸਹਿਯੋਗ ਦਿੱਤਾ ਗਿਆ ਹੈ। ਕਿਸੇ ਵੀ ਅਣਸੁਖਾਵੀਂ ਜਿਹੜੀ ਘਟਨਾ ਉਹ ਤੋਂ ਆਪਾਂ ਜਿਹੜਾ ਹੈ ਗੁਰੇਜ਼ ਕੀਤਾ ਹੈ ਲੋਕਾਂ ਨੇ ਔਰ ਟੋਟਲ ਪਟਿਆਲੇ ਨੂੰ ਬੰਦ ਕੀਤਾ ਗਿਆ, ਕਿਉਂਕਿ ਇਹ ਬਹੁਤ ਵੱਡੀ ਘਟਨਾ ਆਪਣੇ ਆਪ 'ਚ ਵਾਪਰੀ ਹੈ। ਅਸੀਂ ਜੀ ਆਇਆਂ ਕਹਿਣਾ ਜੀ, ਧੰਨਵਾਦ ਤੁਹਾਡਾ ਬਹੁਤ। ਆਪਣਾ ਨਾਂ ਦੱਸੋ ਜੀ, ਕੀ ਹੈ ਤੁਹਾਡਾ?
ਮੈਂ Rajesh Kehar, senior vice president Hindu Suraksha Samiti ਔਰ ਵਰਿਸ਼ਠ ਪ੍ਰਚਾਰਕ ਸ੍ਰੀ ਹਿੰਦੂ ਤਖਤ।
ਜੀ। ਜੀ, ਜਿਹੜੀ ਕੱਲ੍ਹ ਵਾਲੀ ਘਟਨਾ ਵਾਪਰੀ ਸੀ ਉਹਦੇ ਉੱਤੇ ਸਾਰੀ ਗੱਲ ਜਿਹੜੀ ਬਰੀਫ ਕਰੋ ਕਿ ਅੱਜ ਜਿਹੜੀ ਪ੍ਰਸ਼ਾਸਨ ਨਾਲ ਤੁਹਾਡੀ ਐਸਐਸਪੀ ਸਾਹਿਬ ਨੇ, ਹੋਰ ਵੀ ਜਿਹੜੇ ਪਟਿਆਲੇ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਸੀ ਸਾਰੀ ਉਹ ਆਈ ਆ, ਤੁਹਾਡੀ ਕੀ ਗੱਲਬਾਤ ਹੋਈ ਉਹਨਾਂ ਨਾਲ, ਕਿਸ ਗੱਲ ਦੇ ਉੱਤੇ ਤੁਸੀਂ ਜਿਹੜਾ ਆ ਜਿਹੜਾ ਧਰਨਾ ਚੁੱਕਿਆ ਆ, ਇਹ ਸਾਰੀ ਗੱਲਬਾਤ ਜਿਹੜੀ ਆ ਦੱਸੋ।
ਦੇਖੋ ਜੀ, ਇਹ ਕੱਲ੍ਹ ਤੋਂ ਹੀ ਸਾਡੇ ਹਿੰਦੂ ਸਮਾਜ ਦੇ ਵਿੱਚ ਬਹੁਤ ਵੱਡਾ ਰੋਸ ਸੀਗਾ। ਜਿਸ ਟਾਈਮ ਇਹ ਘਟਨਾ ਹੋਈ ਹੈ, 2:15 ਜਾਂ 17 ਮਿੰਟ ਦੇ ਉੱਪਰ ਇਹ ਘਟਨਾ ਹੋਈ ਹੈ ਔਰ 3-4 ਵਜੇ ਤੱਕ ਜਦ ਤੱਕ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਆਇਆ, ਸਿਰਫ ਉਹਨੂੰ ਗ੍ਰਿਫਤਾਰ ਕਰਕੇ ਦੋ ਪੁਲਿਸ ਵਾਲੇ ਲੈ ਗਏ।
ਜੀ। ਜੀ।
ਉਸ ਤੋਂ ਬਾਅਦ ਕੋਈ ਵੀ ਵੱਡਾ ਪ੍ਰਸ਼ਾਸਨਿਕ ਅਧਿਕਾਰੀ, ਜਦ ਕਿ ਡੀਸੀ ਇਸ ਮੰਦਰ ਦਾ ਚੇਅਰਮੈਨ ਹੈ, ਐਸਡੀਐਮ ਵੀ ਮੈਂਬਰ ਹੈ, ਹੋਰ ਵੀ ਸਰਕਾਰੀ ਮੁਲਾਜ਼ਮ ਜਿੰਨੇ ਵੀ ਹੈ, ਸਰਕਾਰ ਦੇ ਅੰਡਰ ਮੰਦਰ ਹੈ, ਤਾਂ ਉਹਨਾਂ ਦਾ ਜ਼ਿੰਮੇਵਾਰੀ ਬਣਦੀ ਸੀ ਕਿ ਮੰਦਰ ਆ ਕੇ ਪਤਾ ਕਰਦੇ ਸਾਡੇ ਦੁੱਖ ਦਰਦ ਬਾਰੇ।
ਜੀ। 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 ਜੀ।
ਲੇਕਿਨ ਜਦ 4 ਵਜੇ ਤੱਕ ਕੋਈ ਨਹੀਂ ਆਇਆ ਤਾਂ ਸਾਨੂੰ ਮਜਬੂਰ ਹੋ ਕੇ ਮਾਲ ਰੋਡ ਜਾਮ ਕਰਨਾ ਪਿਆ।
ਜੀ।
ਅਸੀਂ 2 ਘੰਟੇ ਦਾ ਇੱਥੇ ਕੱਲ੍ਹ ਸ਼ਾਮ ਤੋਂ ਹੀ ਜਾਮ ਰੱਖਿਆ।
ਜੀ।
ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਜਿਹੜਾ ਸਾਡੇ ਕੋਲ ਪਹੁੰਚਿਆ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਵੀ 24 ਘੰਟੇ ਦੇ ਅੰਦਰ ਅੰਦਰ ਇਹ ਮਾਮਲਾ ਹੱਲ ਕਰ ਲਿੱਤਾ ਜਾਊਗਾ, ਜਿਹਦੇ ਵਿੱਚ ਉਹਨਾਂ ਨੇ ਸਵੇਰ ਦੇ 10 ਵਜੇ ਤੱਕ ਦਾ ਟਾਈਮ ਦਿੱਤਾ ਸੀ, ਜਿਹਦੇ ਵਿੱਚ ਅਸੀਂ ਉਹਨਾਂ ਨੂੰ 10 ਵਜੇ ਦਾ ਟਾਈਮ ਦਿੱਤਾ।
ਜੀ।
ਉਸ ਤੋਂ ਬਾਅਦ ਅਸੀਂ 10 ਵਜੇ ਹੀ, ਉਸ ਤੋਂ ਬਾਅਦ ਰਾਤ ਨੂੰ ਸਾਡੀ ਜਿਹੜੀ ਹੈ ਹਾਈ ਲੈਵਲ ਦੀ ਮੀਟਿੰਗ ਹੋਈ ਹੈ ਜਗਤਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੇ ਆਦੇਸ਼ ਅਨੁਸਾਰ, ਤਾਂ ਜਿਹਦੇ ਵਿੱਚ ਸਾਰੇ ਹਿੰਦੂ ਸੰਗਠਨਾਂ ਨੇ ਮਿਲ ਕੇ ਫੈਸਲਾ ਕਰਿਆ ਕਿ ਵੀ ਰੋਸ ਵਜੋਂ ਜਿਹੜਾ ਹੈ ਅੱਜ ਪਟਿਆਲਾ ਬੰਦ ਰੱਖਿਆ ਜਾਊਗਾ, ਜਿਹਦੇ ਵਿੱਚ ਅਸੀਂ ਹਿੰਦੂ ਸਮਾਜ ਦਾ ਜਿਹੜਾ ਹੈ ਰੋਸ ਪ੍ਰਸ਼ਾਸਨ ਨੂੰ ਜਤਾਉਣ ਵਾਸਤੇ ਬੰਦ ਕਰਿਆ ਅੱਜ।
ਜੀ। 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 ਜੀ, ਤਾਂ ਇਹ ਪਟਿਆਲਾ ਬੰਦ ਵੀ ਰਿਹਾ, ਸਾਰੀ ਗੱਲਬਾਤ ਹੋਈ, ਇਹ ਗੱਲ ਦਾ ਪਤਾ ਲੱਗਿਆ ਕਿ ਉਹ ਬੰਦਾ ਕਿਸ ਮਨਸ਼ਾ ਨਾਲ ਆਇਆ, ਕਿਹਨੇ ਉਹਨੂੰ ਭੇਜਿਆ, ਕੋਈ ਇੱਦਾਂ ਦੀ ਇਨਵੈਸਟੀਗੇਸ਼ਨ ਪੁਲਿਸ ਨੇ ਤੁਹਾਨੂੰ ਦੱਸੀ ਹੈ, ਤੁਹਾਡੇ ਨਾਲ ਸ਼ੇਅਰ ਕੀਤੀ ਹੈ ਕੋਈ?
ਬੰਦ ਤੋਂ ਬਾਅਦ ਦੇਖੋ ਜੀ, ਸਾਰੇ ਪ੍ਰਸ਼ਾਸਨਿਕ ਅਦਾਰੇ, ਡੀਸੀ ਸਾਹਿਬ, ਐਸਐਸਪੀ ਸਾਹਿਬ, ਡੀਐਸਪੀ ਸਾਹਿਬ, ਸਾਰੇ ਪ੍ਰਸ਼ਾਸਨ ਔਰ ਸਿਵਲ ਪ੍ਰਸ਼ਾਸਨ ਜਿਹੜਾ ਹੈ ਮੰਦਰ ਵਿੱਚ ਆਏ ਸੀ। ਸਾਡੇ ਸਾਰੇ ਹਿੰਦੂ ਸੰਗਠਨ ਜਿੰਨੇ ਵੀ ਪੋਲੀਟੀਕਲ ਬੰਦੇ, ਬੀਜੇਪੀ ਦੀ ਸੀ, ਕਾਂਗਰਸ ਵੀ ਸੀ, ਅਕਾਲੀ ਦਲ ਦੇ ਵੀ ਬੰਦੇ ਵਿੱਚ ਮੀਟਿੰਗ 'ਚ ਬੈਠੇ ਸੀ, ਜਿੰਨੇ ਵੀ ਪਤਵੰਤੇ ਸੱਜਣ ਸੀ ਸਾਡੇ ਨਾਲ।
ਜੀ
ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਇਹ ਬੰਦਾ ਜਿਸ ਤਰ੍ਹਾਂ ਕਿ ਹਰ ਤਰ੍ਹਾਂ ਹੀ ਇਹ ਸਰਕਾਰ ਲੇਪਾ ਪੋਤੀ ਕਰਦੀ ਹੈ, ਪਹਿਲਾਂ ਵੀ ਜਿਵੇਂ ਦਰਬਾਰਾ ਸਾਹਿਬ ਦੇ ਅੰਦਰ ਵੀ ਇੱਕ ਬੇਅਦਬੀ ਹੋਈ ਸੀ, ਉਹਨਾਂ ਵਿੱਚ ਵੀ ਇਹੀ ਕਹਿ ਦਿੱਤਾ ਗਿਆ ਸੀ ਕਿ ਬੰਦਾ ਮਾਨਸਿਕ ਪਰੇਸ਼ਾਨੀ ਨਾਲ ਗ੍ਰਸਤ ਹੈ ਔਰ ਲਗਭਗ।
ਜੀ, ਲਗਭਗ।
ਅੱਜ ਵੀ ਸਾਨੂੰ ਵੀ ਇਹੀ ਉਮੀਦ ਸੀ ਵੀ ਪ੍ਰਸ਼ਾਸਨ ਨੇ ਇੱਕ ਲੇਪਾ ਪੋਤੀ ਕਰ ਦੇਣੀ ਹੈ, ਕਿਉਂਕਿ ਇਲੈਕਸ਼ਨ ਦਾ ਟਾਈਮ ਹੈ, ਉਹ ਜ਼ਿਆਦਾ ਇਸ ਨੂੰ ਉਹ ਤੂਲ ਨਹੀਂ ਦੇਣਾ ਚਾਹੁੰਦੇ। ਤਾਂ ਅੱਜ ਵੀ ਉਹਨਾਂ ਨੇ ਇਹੀ ਕਿਹਾ ਕਿ ਉਹ ਬੰਦਾ ਮਾਨਸਿਕ ਪਰੇਸ਼ਾਨ ਹੈ, ਪਿੰਡ 'ਚ ਉਹ ਪਤਾ ਕਰਕੇ ਆਏ ਜੀ, ਜਿਸ ਤਰ੍ਹਾਂ ਵੀ ਉਹਨਾਂ ਨੇ ਇਨਵੈਸਟੀਗੇਸ਼ਨ ਕਰੀ ਹੈ।
ਜੀ।
ਸਾਡੇ ਕੋਲ ਹਜੇ ਯਾਨੀ ਕਿ ਉਹਨਾਂ ਨੇ ਇਹੀ ਦੱਸਿਆ ਜੋ ਵੀ ਉਹਨਾਂ ਦੇ ਮੁਤਾਬਿਕ ਬੰਦਾ ਮਾਨਸਿਕ ਤੌਰ 'ਤੇ ਪਰੇਸ਼ਾਨ ਸੀ, ਉਹ ਮਾਤਾ ਦੇ ਵਿੱਚ ਸਮਾ ਜਾਣਾ ਚਾਹੁੰਦਾ ਸੀ, ਇਸ ਕਰਕੇ ਉਹਨਾਂ ਨੇ ਮਾਤਾ ਦੇ ਮੂਰਤੀ 'ਤੇ ਚੜ੍ਹ ਕੇ ਜੱਫੀ ਪਾ ਲਈ ਸੀ।
ਤੁਸੀਂ ਆਪਣੇ ਲੈਵਲ 'ਤੇ ਕੋਈ ਹਿੰਦੂ ਸੰਗਠਨ ਨਾਲੋਂ ਕੋਈ ਇੱਦਾਂ ਦੀ ਇਨਵੈਸਟੀਗੇਸ਼ਨ ਕਰਨ ਦਾ ਕੋਈ ਉਪਰਾਲਾ ਕੀਤਾ ਵੀ ਨੈਣਾ ਜਿਹੜਾ ਪਿੰਡ ਆ ਉਹ ਇੱਥੋਂ ਬਿਲਕੁਲ ਨੇੜੇ ਆ, ਕਿ ਜਾ ਕੇ ਉਹਦੇ ਪਿੰਡੋਂ ਪਤਾ ਕੀਤਾ ਜਾਏ, ਉਹਦੇ ਪਰਿਵਾਰ ਤੋਂ ਪਤਾ ਕੀਤਾ ਜਾਏ, ਕਿ ਜਾਂ ਪੁਲਿਸ ਨੇ ਤੁਹਾਨੂੰ ਸਾਰੀ ਇਨਵੈਸਟੀਗੇਸ਼ਨ ਤੁਹਾਡੇ ਜਿਹੜਾ ਤੁਹਾਡੇ ਅੱਗੇ ਸਾਹਮਣੇ ਰੱਖੀ ਹੈ, ਪਾਰਦਰਸ਼ਤਾ ਨਾਲ ਰੱਖੀ ਹੈ ਵੀ ਅਸੀਂ ਉਹਦੇ ਪਿੰਡ ਗਏ ਸੀ ਜਾਂ ਉਹਦੇ ਸਰਪੰਚ ਤੋਂ ਪਿੰਡ ਤੋਂ ਪਤਾ ਕੀਤਾ ਕਿੱਥੋਂ ਉਹ ਦਵਾਈ ਲੈਂਦਾ ਸੀ ਜਾਂ ਕਦੋਂ ਦਾ ਉਹ ਜਿਹੜਾ ਮਾਨਸਿਕ ਪਰੇਸ਼ਾਨੀ ਆ। ਇਹ ਤਾਂ ਨਹੀਂ ਵੀ ਉਹ ਕੱਲ੍ਹ ਹੀ ਮਾਨਸਿਕ ਪਰੇਸ਼ਾਨੀ ਹੋਇਆ ਅਤੇ ਉਹਨੇ ਆ ਕੇ ਜਿਹੜਾ ਆ ਕਾਲੀ ਮਾਤਾ ਦੇ ਮੰਦਿਰ 'ਤੇ ਹੀ ਆ ਕੇ ਉਹਨੇ ਬੇਅਦਬੀ ਕਰਨੀ ਸੀ, ਉਹ ਕਿਸੇ ਖੂਹ 'ਚ ਨਹੀਂ ਡਿੱਗਾ। ਹੋਰ ਕਈ ਇੱਦਾਂ ਦੀਆਂ ਘਟਨਾਵਾਂ, ਪਾਗਲ ਲੋਕ ਗੱਡੀਆਂ ਥੱਲੇ ਆ ਜਾਂਦੇ ਨੇ, ਘਰਦਿਆਂ ਨੂੰ ਮਾਰ ਦਿੰਦੇ ਨੇ, ਪਰ ਪਾਗਲ ਲੋਕ ਮੰਦਰਾਂ ਅਤੇ ਗੁਰੂ ਘਰਾਂ 'ਚ ਹੀ ਕਿਉਂ ਆਉਂਦੇ ਨੇ? ਇੱਕ ਵੱਡਾ ਸਵਾਲ ਹੈ, ਬਹੁਤ ਵੱਡਾ। ਇਹਦੇ ਲਈ ਤੁਹਾਡਾ ਕੋਈ ਤੁਸੀਂ ਚਾਰਾਜੋਈ ਕੀਤੀ ਆਪਣੇ ਤੌਰ 'ਤੇ ਵੀ ਇਨਵੈਸਟੀਗੇਸ਼ਨ ਕਰਨ ਦੀ ਕੋਈ?
ਦੇਖੋ ਜੀ, ਜਿੱਥੇ ਤੱਕ ਸਾਨੂੰ ਸ਼ੰਕਾ ਹੈਗੀ ਹੈ ਸਾਡੇ ਸਾਰੇ ਹਿੰਦੂ ਸਮਾਜ ਨੂੰ ਵੀ ਇਹ ਜਿਹੜੀ ਇਸ ਤਰ੍ਹਾਂ ਦੀ ਘਟਨਾਵਾਂ ਹੋ ਰਹੀਆਂ, ਇਹਦੇ ਵਿੱਚ ਜਾਂ ਤਾਂ ਕੋਈ ਇੰਟਰਨੈਸ਼ਨਲ ਸਾਜ਼ਿਸ਼ ਹੋ ਸਕਦੀ ਹੈ ਜਾਂ ਫਿਰ ਇਹਦੇ ਵਿੱਚ ਕੁਛ ਪੋਲੀਟੀਕਲ ਪਾਰਟੀਆਂ ਜਿਹੜਾ ਕਿ ਪੰਜਾਬ ਦੇ ਵਿੱਚ ਇਲੈਕਸ਼ਨ ਦੇ ਦੌਰਾਨ ਆਪਣਾ ਫਾਇਦਾ ਚੁੱਕਣਾ ਚਾਹੁੰਦੀ ਹੈ, ਉਹ ਪਾਰਟੀਆਂ ਇਨਵੋਲਵ ਹੋਣਗੀਆਂ। ਉਹਦੇ ਵਿੱਚ ਅਸੀਂ ਅੱਜ ਵੀ DC ਸਾਹਿਬ ਨੂੰ ਅਸੀਂ ਇਹੀ ਡਿਮਾਂਡ ਕਰੀ ਤੇ ਇਹਦੀ CBI ਤੋਂ ਇਨਕੁਆਇਰੀ ਕਰਵਾਈ ਜਾਵੇ ਅਤੇ ਦੁੱਧ ਕਾ ਦੁੱਧ ਪਾਣੀ ਕਾ ਪਾਣੀ ਕੀਤਾ ਜਾਵੇ, ਤਾਂ ਕਿ ਸਾਰੇ ਸਮਾਜ, ਹਿੰਦੂ ਸਿੱਖ ਸਮਾਜ ਨੂੰ, ਕਿਉਂਕਿ ਦੋਨਾਂ ਵਰਗਾਂ ਨੂੰ ਹੀ ਬਹੁਤ ਭਾਰੀ ਠੇਸ ਪਹੁੰਚੀ ਹੈ ਇਸ ਤਰ੍ਹਾਂ ਦੇ ਕੰਮਾਂ ਨਾਲ, ਤਾਂ ਕਿ ਉਹ ਬੰਦੇ ਸਾਹਮਣੇ ਲਿਆਏ ਜਾ ਸਕਣ, ਚਾਹੇ ਇੰਟਰਨੈਸ਼ਨਲ ਸਾਜ਼ਿਸ਼ ਹੈ, ਪਾਕਿਸਤਾਨ ਕਰਾ ਰਹੇ, ਕੌਣ ਕਰਾ ਰਹੇ ਜਾਂ ਆਪਣੀ ਪੋਲੀਟੀਕਲ ਪਾਰਟੀਆਂ ਕਰਾ ਰਹੀਆਂ, ਤਾਂ ਉਹ ਸੱਚ ਸਾਹਮਣੇ ਆਉਣਾ ਚਾਹੀਦਾ ਲੋਕਾਂ ਦੇ, ਤਾਂ ਕਿ ਸਾਰਾ ਸਮਾਜ, ਹਿੰਦੂ ਸਿੱਖ ਸਮਾਜ ਮਿਲ ਕੇ ਉਹਨਾਂ ਨੂੰ ਦੰਡਿਤ ਕਰ ਸਕੇ।
ਬਿਲਕੁਲ। ਹੂੰ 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 ਜੀ, ਦੰਡਿਤ ਕਰ ਸਕੇ। ਪਰ ਮੈਂ ਚਾਹੁੰਦਾ ਕਿ ਜਿੱਦਾਂ ਹੁਣ ਆਪਾਂ ਇਕੱਠੇ ਹਾਂ ਅਤੇ ਬੜਾ ਏਕੇ ਦਾ ਸਬੂਤ ਦਿੱਤਾ ਆ, ਖਾਸ ਕਰਕੇ ਪਟਿਆਲਾ ਜਿਹੜਾ ਬਹੁਗਿਣਤੀ ਸਿੱਖਾਂ ਦੀ ਆ, ਬਾਜ਼ਾਰ 'ਚ ਕਾਰੋਬਾਰੀ ਸਿੱਖ ਨੇ, ਦੋਨੋਂ ਫੈਮਲੀਆਂ ਜਿਹੜੀਆਂ ਨੇ, ਹਿੰਦੂ ਵੀ ਜਿਹੜੇ ਨੇ ਭਰਾ ਉਹ ਵਪਾਰੀ ਨੇ ਅਤੇ ਸਿੱਖ ਵੀ ਇੱਥੇ ਕਾਰੋਬਾਰ ਕਰਦੇ ਨੇ, ਦੋਨਾਂ ਨੇ ਆਪਣੇ ਕਾਰੋਬਾਰ ਮੁਕੰਮਲ ਬੰਦ ਕਰਕੇ ਇਸ ਚੀਜ਼ ਨੂੰ ਸਮਰਥਨ ਦਿੱਤਾ ਆ ਕਿ ਬਹੁਤ ਮੰਦਭਾਗੀ ਘਟਨਾ ਵਾਪਰੀ ਆ। ਕਿਉਂ ਨਾ ਕੋਈ ਇੱਦਾਂ ਦੀ ਗੱਲ ਉਲੀਕੀ ਜਾਏ ਕਿ ਦੋ ਦੋ ਚਾਰ ਚਾਰ ਦੋਨਾਂ ਕਮਿਊਨਿਟੀਆਂ ਦੇ ਮੈਂਬਰ ਪਾ ਕੇ ਇੱਕ ਸਾਂਝੀ ਕਮੇਟੀ ਬਣਾਈ ਜਾਏ ਔਰ ਇਹ ਕਮੇਟੀ ਬਣਾ ਕੇ ਟੋਟਲ ਜਿਹੜੇ ਲੋਕ ਨੇ ਉਹਨਾਂ ਨੂੰ ਮਿਲਿਆ ਜਾਏ, ਮਿਲ ਕੇ ਇੱਕ ਵੱਡੀ ਜਿਹੜੀ ਇੱਕ ਜਿਹੜਾ ਆ ਸਰਕਾਰ 'ਤੇ ਦਬਾਅ ਬਣਾਇਆ ਜਾਏ। ਔਰ ਤੁਹਾਡੀ ਗੱਲ ਬਿਲਕੁਲ ਦਰੁਸਤ ਆ ਕਿ ਇਹਦੀ CBI ਜਿਹੜੀ ਇਨਕੁਆਇਰੀ ਕਰਾਈ ਜਾਏ, ਕਿਉਂਕਿ ਲਗਭਗ 2015 ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਨੇ ਔਰ ਇਹਦੇ ਪਿੱਛੇ ਪਿੱਛੇ ਕੀ ਕਾਰਨ ਆ ਉਹ ਲੋਕਾਂ ਨੂੰ ਪਤਾ ਲੱਗੇ ਔਰ ਲੋਕੀ ਜਿਹੜੇ ਨੇ ਉਹਦੇ ਲਈ ਸੁਚੇਤ ਹੋਣ। ਇਹ ਇੱਦਾਂ ਦੀ ਕੋਈ ਗੱਲ ਹੋ ਸਕਦੀ ਹੈ ਜੀ?
ਬਿਲਕੁਲ ਹੋ ਸਕਦੀ ਹੈ। ਅੱਜ ਸਾਡੇ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਪਹੁੰਚ ਰਹੇ ਨੇ, ਜਿਹੜੇ ਸਾਡੇ ਮੁਖੀ ਨੇ ਹਿੰਦੂ ਤਖਤ ਦੇ।
ਜੀ।
ਉਹ ਅੱਜ ਰਾਤ ਨੂੰ ਹੀ ਸਾਡੀ ਹਾਈ ਲੈਵਲ ਦੀ ਵੀ ਮੀਟਿੰਗ ਵੀ ਹੋਣ ਜਾ ਰਹੀ ਹੈ।
ਜੀ।
ਜਿਸ ਤਰ੍ਹਾਂ ਵੀ ਜਿਵੇਂ ਅਕਾਲ ਤਖਤ ਚਾਹੂਗਾ, ਹਿੰਦੂ ਤਖਤ ਹਰ ਸਮੇਂ ਤਿਆਰ ਹੈ। ਜਿਵੇਂ ਅਕਾਲ ਤਖਤ ਵੱਲੋਂ ਕੋਈ ਇਸ ਤਰ੍ਹਾਂ ਦੀ ਪਹਿਲ ਹੁੰਦੀ ਹੈ, ਅਸੀਂ ਵੀ ਆਪਣੇ ਵੱਲੋਂ ਪਹਿਲ ਕਰਾਂਗੇ ਵੀ ਇਸ ਤਰ੍ਹਾਂ ਦੀ ਕੋਈ ਇੱਕ ਸੰਯੁਕਤ ਕਮੇਟੀ ਬਣੇ ਜਿਹੜੀ ਕਿ ਇਸ ਤਰ੍ਹਾਂ ਦੇ ਤਾਂ ਕਿ ਘਟਨਾਵਾਂ ਨੂੰ ਰੋਕਿਆ ਜਾ ਸਕੇ, ਕਿਉਂਕਿ ਪੰਜਾਬ ਦੇ ਅੰਦਰ ਗੁਰਦੁਆਰੇ ਵੀ ਬਹੁਤ ਨੇ, ਮੰਦਰ ਵੀ ਬਹੁਤ ਨੇ।
ਹੂੰ ਹੂੰ ਜੀ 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 ਬਿਲਕੁਲ।
ਹਰ ਤਰ੍ਹਾਂ ਤੋਂ ਅਸੀਂ ਪ੍ਰਸ਼ਾਸਨ ਤੋਂ ਉਮੀਦ ਨਹੀਂ ਰੱਖ ਸਕਦੇ ਕਿ ਪ੍ਰਸ਼ਾਸਨ ਇਹਨਾਂ ਦੀ ਸਿਕਿਉਰਿਟੀ ਕਰੇਗਾ, ਕਿਉਂਕਿ ਗਲੀ ਗਲੀ 'ਚ ਮੰਦਰ ਨੇ, ਗੁਰਦੁਆਰੇ ਨੇ। ਇਹਦੇ ਵਾਸਤੇ ਸਾਨੂੰ ਆਪ ਲੋਕਾਂ ਨੂੰ ਸੁਚੇਤ ਹੋਣਾ ਪਏਗਾ ਤਾਂ ਕਿ ਆਪਾਂ ਆਪਣੇ ਧਰਮ ਸਥਾਨਾਂ ਦੀ ਰੱਖਿਆ ਕਰ ਸਕੀਏ।
ਵੈਰੀ ਗੁੱਡ, ਇਹ ਬਹੁਤ ਵੱਡਾ ਤੁਹਾਡਾ ਪੁਆਇੰਟ ਆ। ਮੈਂ ਸੰਗਤ ਨੂੰ ਦੱਸਣਾ ਚਾਹਾਂਗਾ ਕਿ ਪਿੱਛੇ ਜੇ ਅਮਰੀਕਾ ਦੇ ਵਿੱਚ ਇੱਕ ਵੱਡੀ ਮੀਟਿੰਗ ਹੋਈ ਸੀ, ਉਹਨਾਂ ਨੇ ਵੀ ਇਹ ਗੱਲ ਕਹੀ ਸੀ ਕਿ ਸਾਨੂੰ ਆਪਣੇ ਧਾਰਮਿਕ ਸਥਾਨਾਂ ਦੀ ਖੁਦ ਰੱਖਿਆ ਕਰਨੀ ਪਊਗੀ, ਕਿਉਂਕਿ ਅਸੀਂ ਮੱਥਾ ਟੇਕਣ ਤੋਂ ਕਿਸੇ ਨੂੰ ਰੋਕ ਨਹੀਂ ਸਕਦੇ ਔਰ ਇਹਦੀ ਆੜ ਦੇ ਵਿੱਚ ਹੀ ਧਾਰਮਿਕ ਸਥਾਨਾਂ ਦੀ ਜਿਹੜੀ ਆ ਦੁਰਗਤੀ ਹੁੰਦੀ ਆ। ਬਹੁਤ ਵੱਡਾ ਜਿਹੜਾ ਕੱਲ੍ਹ ਸਹਾਰਾ ਲਿਆ ਗਿਆ ਆ, ਪਵਿੱਤਰਤਾ ਭੰਗ ਹੋਈ ਆ ਮੰਦਿਰ ਦੀ, ਉਹਦੇ ਲਈ ਪੰਚਾਨੰਦ ਗਿਰੀ ਜੀ ਇੱਥੇ ਆ ਰਹੇ ਨੇ। ਵੱਡੀ ਇੱਕ ਮੀਟਿੰਗ ਹੋ ਰਹੀ ਆ ਹਿੰਦੂ ਸਮਾਜ ਦੀ ਔਰ ਸਭ ਤੋਂ ਵੱਡੀ ਗੱਲ ਜਿਹੜੀ ਇਹਨਾਂ ਨੇ ਕਹੀ ਆ, ਉਹਦਾ ਸਵਾਗਤ ਕਰਨਾ ਬਣਦਾ ਆ ਸਾਰੇ ਧਰਮਾਂ ਨੂੰ, ਕਿ ਉਹ ਕਹਿੰਦੇ ਨੇ ਜੇ ਅਕਾਲ ਤਖਤ ਸਾਹਿਬ ਪਹਿਲ ਕਰਦਾ ਤੇ ਸਾਡੇ ਲਈ ਬਹੁਤ ਚੰਗੀ ਗੱਲ ਹੋਊਗੀ। ਸਾਰੇ ਰਲ ਮਿਲ ਕੇ ਇਸ ਚੀਜ਼ ਨੂੰ ਠੱਲ ਪਾਈ ਹੈ। ਔਰ ਮੈਂ ਜਿਹੜਾ ਬੰਦਾ ਵੀ ਧਾਰਮਿਕ ਸਥਾਨ ਦੇ ਉੱਤੇ ਆ ਕੇ ਹੁਰਮਤੀ ਕਰਦਾ ਜਾਂ ਬੇਅਦਬੀ ਕਰਦਾ ਆ, ਉਹਨੂੰ ਕਿਸੇ ਧਰਮ ਨਾਲ ਨਹੀਂ ਜੋੜਨਾ ਚਾਹੀਦਾ, ਕਿਉਂਕਿ ਧਰਮ ਤੇ ਉਹਦਾ ਉੱਥੇ ਹੀ ਖਤਮ ਹੋ ਜਾਂਦਾ ਜਦੋਂ ਧਾਰਮਿਕ ਸਥਾਨ 'ਤੇ ਬੇਅਦਬੀ ਕਰਦਾ ਆ। ਪਰ ਅੱਜ ਦੀ ਜਿਹੜੀ ਡੇਟ ਆ, ਉਹਦੇ ਵਿੱਚ ਹੁਣ ਤੁਹਾਨੂੰ ਕੋਈ ਦੱਸਿਆ ਇਹਨਾਂ ਨੇ ਵੀ ਉਹ 'ਤੇ ਕਿਹੜੀਆਂ ਧਾਰਾਵਾਂ ਲਾਈਆਂ ਨੇ, ਜਾਂ ਬਸ ਜਿਹੜਾ ਆ ਇਹ ਗੱਲ ਕਹਿ ਕੇ ਛੁਟਕਾਰਾ ਹੋ ਗਿਆ ਕਿ ਉਹ ਵਾਕਈ ਪਾਗਲ ਬੰਦਾ ਤੇ ਬਸ ਉਹਨੂੰ ਛੱਡ ਦਿੱਤਾ ਜਾਊਗਾ?
ਦੇਖੋ ਜੀ, ਸਰਕਾਰਾਂ 'ਤੇ ਤੁਹਾਨੂੰ ਪਤਾ ਹੀ ਹੈ, ਪਹਿਲਾਂ ਵੀ ਸਰਕਾਰਾਂ ਨੇ ਕੋਈ ਇਨਸਾਫ ਨਹੀਂ ਕਰਿਆ। ਸਿੱਖ ਸਮਾਜ ਨੇ ਬਹੁਤ ਵੱਡਾ ਅੰਦੋਲਨ ਕਰਿਆ, ਆਖਰ ਹਾਰ ਕੇ ਉਹਨਾਂ ਨੂੰ ਉਹ ਬੰਦਾ ਆਪ ਖੁਦ ਇਨਸਾਫ ਕਰਨਾ ਪਿਆ, ਗੁਰਦੁਆਰੇ ਅੰਦਰ ਬੰਦਾ ਮਾਰਨਾ ਪਿਆ।
ਹੂੰ ਹੂੰ
ਔਰ ਇਹ ਕਿਉਂ ਕਰਨਾ ਪਿਆ? ਕਿਉਂਕਿ ਸਰਕਾਰਾਂ ਦੀ ਢੁੱਲ ਮੁੱਲ ਨੀਤੀ ਜਿਹੜੀ ਹੈ ਉਹ ਅਪਣਾਈ ਜਾਂਦੀ ਹੈ।
ਜੀ
ਹੁਣ ਵੀ ਸਰਕਾਰ ਜਿਹੜੀ ਹੈ ਇਹੀ ਨੀਤੀ ਅਪਣਾਊਗੀ, ਢੁੱਲ ਮੁੱਲ ਨੀਤੀ ਅਪਣਾਊਗੀ। ਇੱਕ ਅਸੀਂ ਕੱਲ੍ਹ ਇਸ ਮੌਕੇ 'ਤੇ ਮੌਜੂਦ ਨਹੀਂ ਸੀ, ਹੋ ਸਕਦਾ ਇਸ ਬੰਦੇ ਦਾ ਹਸ਼ਰ ਵੀ ਉਹੀ ਹੁੰਦਾ ਜੋ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਬੇਅਦਬੀ ਕਰਨ ਵਾਲੇ ਦਾ ਹੋਇਆ ਸੀ।
ਬਿਲਕੁਲ ਬਿਲਕੁਲ
ਅਸੀਂ ਇੱਕ ਪ੍ਰੋਗਰਾਮ ਦੇ ਵਿੱਚ ਸਾਰੇ ਹੀ ਜਿੰਨੇ ਵੀ ਸਾਡੇ ਮੈਂਬਰ ਸੀ, ਵਰਕਰ ਸੀ, ਔਰ ਦੂਜਾ ਅੰਦਰ ਗੋਲਕ ਖੁੱਲ੍ਹੀ ਹੋਈ ਸੀਗੀ, ਸਾਰਾ ਜਿਹੜਾ ਅੰਦਰ ਦਾ ਸਟਾਫ ਹੈ ਉਹ ਉੱਧਰ ਬਿਜੀ ਸੀਗਾ। ਇਸ ਕਰਕੇ ਹੋ ਸਕਦਾ ਇਹ ਮੌਕੇ ਦਾ ਫਾਇਦਾ ਉਠਾ ਕੇ ਉਸ ਬੰਦੇ ਨੇ ਇਹ ਇਸ ਤਰ੍ਹਾਂ ਦੀ ਘਟਨਾ ਕੀਤੀ ਹੈ।
ਘਟਨਾ ਕੀਤੀ ਹੈ। ਪਰ ਇਹ ਵੀ ਤੁਹਾਡੀ ਗੱਲ ਠੀਕ ਆ ਕਿ ਜਦੋਂ ਲੋਕਾਂ ਦਾ ਗੁੱਸਾ, ਜਦੋਂ ਇਨਸਾਫ ਨਹੀਂ ਮਿਲਦਾ, ਉਦੋਂ ਹੀ ਲੋਕ ਕਾਨੂੰਨ ਹੱਥ 'ਚ ਲੈਂਦੇ ਨੇ, ਕਿਉਂਕਿ ਵੱਡੀ ਵੱਡੀ ਆਸਥਾ ਹੁੰਦੀ ਹੈ, ਮਨ ਨੂੰ ਠੇਸ ਪਹੁੰਚਦੀ ਹੈ, ਲੱਖਾਂ ਕਰੋੜਾਂ ਲੋਕਾਂ ਦੇ ਮਨ ਨੂੰ ਠੇਸ ਪਹੁੰਚੀ ਆ। ਪਰ ਇੱਕ ਗੱਲ ਜ਼ਰੂਰ ਹੋਰ ਦੱਸਿਓ, ਜਿਵੇਂ ਤੁਸੀਂ ਕਿਹਾ ਆ ਕਿ ਪ੍ਰਸ਼ਾਸਨ ਤੋਂ ਤੁਸੀਂ ਮੰਗ ਕੀਤੀ ਸੀ ਕਿ ਜਿਹੜੇ ਇੱਥੋਂ ਦੇ ਪ੍ਰਬੰਧਕ ਨੇ, ਜਿਹੜੇ ਜਿਨ੍ਹਾਂ ਦੀ ਇੱਥੇ ਡਿਊਟੀ ਆ, ਉਹਨਾਂ ਬਾਰੇ ਤੁਸੀਂ ਕੁਝ ਗੱਲ ਕੀਤੀ ਸੀ, ਉਹਦੇ ਬਾਰੇ ਕੋਈ ਗੱਲ ਹੋਈ ਆ ਪ੍ਰਸ਼ਾਸਨ ਨਾਲ, ਡੀਸੀ ਸਾਹਿਬ ਨਾਲ ਵੀ ਉਹਨਾਂ ਨੂੰ ਕੋਈ ਬਦਲਣ ਬਾਰੇ ਜਾਂ ਜਿਹੜੀ ਗਾਰਡ ਬਦਲਣ ਬਾਰੇ ਇੱਦਾਂ ਦੀ ਕੋਈ ਕੁਤਾਹੀ ਜਿਹੜੀ ਹੋਈ ਆ ਸਿਕਿਉਰਿਟੀ ਦੇ ਵਿੱਚ?
ਹਾਂਜੀ, ਕੱਲ੍ਹ ਅਸੀਂ ਜਿਹੜਾ ਇਹ ਸਾਡੀ ਰਾਤ ਹਾਈ ਲੈਵਲ ਦੀ ਮੀਟਿੰਗ ਹੋਈ ਸੀ, ਉਹਦੇ ਵਿੱਚ ਅਸੀਂ ਤਿੰਨ ਮੰਗਾਂ ਜਿਹੜੀਆਂ ਹੈ ਮੁੱਖ ਪ੍ਰਸ਼ਾਸਨ ਅੱਗੇ ਰੱਖੀਆਂ ਸੀ, ਜਿਹਦੇ ਵਿੱਚ ਇੱਕ ਤਾਂ ਅਸੀਂ ਡੀਸੀ ਨੂੰ ਅਸਤੀਫਾ ਮੰਗਿਆ ਸੀ, ਦੂਜਾ ਅਸੀਂ ਇਹ ਜਿਹੜਾ ਮੈਨੇਜਰ ਹੈ, ਇੱਕ ਸਰਕਾਰੀ ਮੰਦਰ ਹੈ, ਤੁਹਾਨੂੰ ਪਤਾ ਹੀ ਹੈ ਡੀਸੀ ਚੇਅਰਮੈਨ ਹੁੰਦਾ ਨਾ ਧਰਮਾਰਥ ਬੋਰਡ ਦੇ ਅੰਦਰ ਮੰਦਰ ਆਉਂਦਾ, ਔਰ 72 ਸਾਲ ਦਾ ਇੱਕ ਬੁੜਾ ਇੱਥੇ ਜਿਹੜਾ ਹੈ ਮੈਨੇਜਰ ਥਾਪਿਆ ਹੋਇਆ ਸਾਡਾ ਉਰੇ, ਉਹ ਕਿਸੇ ਕੰਮ ਦਾ ਬੰਦਾ ਨਹੀਂ ਹੈ। ਇੱਕ ਤਹਿਸੀਲਦਾਰ ਰਿਟਾਇਰ ਸੀਗਾ, ਪੋਲੀਟੀਕਲ ਪ੍ਰੈਸ਼ਰ ਦੇ ਨਾਲ ਜਿਹੜਾ ਹੈ ਉਹਨੂੰ ਇੱਥੇ ਬਿਠਾਇਆ ਹੋਇਆ। ਤੀਜੀ ਜਿਹੜੀ ਮੰਗ ਸੀ ਉਹਨੂੰ, ਦੂਜੀ ਮੰਗ ਸਾਡੀ ਮੈਨੇਜਰ ਨੂੰ ਬਰਖਾਸਤ ਕਰਨ ਦੀ ਸੀ, ਔਰ ਤੀਜੀ ਮੰਗ ਜਿਹੜੀ ਸਾਡੀ ਸੀਗੀ ਉਹਦੇ ਵਿੱਚ ਅਸੀਂ ਇਹ ਜਿਹੜੀ ਜਿੰਨੀ ਵੀ ਸਿਕਿਉਰਿਟੀ ਹੈ, ਇਹ ਲਗਾਤਾਰ 3 ਸਾਲ ਤੋਂ ਇਹੀ ਸਿਕਿਉਰਿਟੀ ਮੰਦਰ ਵਿੱਚ ਚਲੀ ਆ ਰਹੀ ਹੈ। ਘੂਸਖੋਰੀ ਕਰਕੇ, ਰਿਸ਼ਵਤਖੋਰੀ ਕਰਕੇ, ਅਫਸਰਾਂ ਨੂੰ ਰਿਸ਼ਵਤ ਦੇ ਕੇ ਇਹੀ ਸਿਕਿਉਰਿਟੀ ਬਾਰ-ਬਾਰ ਇਸੀ ਨੂੰ ਥਾਪ ਦਿੰਦੇ ਆ, ਔਰ ਜਦ ਕਿ ਇਸ ਸਿਕਿਉਰਿਟੀ ਦੀ ਹਜ਼ਾਰਾਂ ਸ਼ਿਕਾਇਤਾਂ ਡੀਸੀ ਸਾਹਿਬ ਕੋਲ ਜਾ ਚੁੱਕੀਆਂ, ਇਹ ਸਿਕਿਉਰਿਟੀ ਨਹੀਂ ਬਦਲੀ ਜਾਂਦੀ। ਕੱਲ੍ਹ ਵੀ ਜਦ ਸਾਡੇ ਇੱਕ ਵਰਕਰ ਨੇ, ਗੱਗੀ ਪੰਡਤ, ਜਿਹੜਾ ਸਭ ਤੋਂ ਪਹਿਲਾਂ ਪਹੁੰਚਿਆ ਇਸ ਵਾਰਦਾਤ ਹੋਣ ਤੋਂ ਬਾਅਦ, ਸਿਕਿਉਰਿਟੀ ਵਾਲਿਆਂ ਨੂੰ ਉਹਨੇ ਸਵਾਲ ਕਰਿਆ, ਉਹ ਕਹਿੰਦਾ ਜਾਓ ਤੁਸੀਂ ਜੋ ਮਰਜ਼ੀ ਕਰ ਲਓ, ਜੋ ਹੋਣਾ ਸੀ ਹੋ ਗਿਆ, ਕਹਿੰਦਾ ਸਾਡੀ ਸ਼ਿਕਾਇਤ ਕਰ ਦਿਓ।
ਬਿਲਕੁਲ ਇੱਦਾਂ ਹੀ ਕਿਹਾ ਸੀ, ਬਿਲਕੁਲ ਇੱਦਾਂ ਹੀ ਕਿਹਾ ਸੀ ਜੀ।
ਇਸ ਤਰ੍ਹਾਂ ਦੀ ਕੋਈ ਗੱਲ ਹੋਈ ਸੀ ਕੱਲ੍ਹ, ਜਿਹਦੇ ਵਜੋਂ ਇਹ ਰੋਸ਼ ਵੱਧਦਾ ਗਿਆ ਔਰ ਅੱਜ ਜਿਹਦੇ ਵਿੱਚ ਦੇਖਣ ਨੂੰ ਮਿਲਿਆ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਸੜਕਾਂ 'ਤੇ ਉਤਰੇ।
ਤਾਂ ਇਹ ਹੁਣ ਉਹਨਾਂ ਨੇ ਮੰਗਾਂ ਮੰਨ ਲਈਆਂ ਨੇ ਦੋਨੋਂ ਜਿਹੜੀਆਂ ਸੀ?
ਬਿਲਕੁਲ, ਸਾਡੀਆਂ ਦੋ ਮੰਗਾਂ ਮੰਨੀਆਂ। ਤੀਸਰੀ ਮੰਗ ਜਿਹੜੀ ਸੀ ਸਾਨੂੰ ਡੀਸੀ ਦਾ ਅਸਤੀਫੇ ਦੀ, ਉਹ ਇਲੈਕਸ਼ਨ ਕਮਿਸ਼ਨ ਕਰਕੇ, ਕਿਉਂਕਿ ਇਲੈਕਸ਼ਨ ਕਮਿਸ਼ਨ ਦੇ ਅੰਡਰ ਆ ਜਾਂਦਾ ਸਾਰਾ ਕੁਝ, ਉਹਦੇ ਵਾਸਤੇ ਥੋੜ੍ਹਾ ਟਾਈਮ ਲੱਗਣਾ।
ਜੀ
ਔਰ ਸਾਡੇ ਤੋਂ ਡੀਸੀ ਸਾਹਿਬ ਨੇ 2 ਦਿਨ ਦਾ ਟਾਈਮ ਲਿਆ ਹੈਗਾ, ਅਸੀਂ ਉਹਨਾਂ ਨੂੰ 3 ਦਿਨ ਦਾ ਟਾਈਮ ਦਿੱਤਾ ਵੀ 26 ਜਨਵਰੀ ਕਰਕੇ ਥੋੜ੍ਹੇ ਜਿਹੇ ਅਫਸਰ ਬਿਜੀ ਨੇ, 3 ਦਿਨ ਦੇ ਅੰਦਰ ਅੰਦਰ ਇਹ ਇੱਕ ਮੈਨੇਜਰ ਵੀ ਬਦਲਿਆ ਜਾਊਗਾ ਔਰ ਮੰਦਰ ਦੀ ਸਾਰੀ ਸਿਕਿਉਰਿਟੀ ਜਿਹੜੀ ਹੈ ਉਹ ਵੀ ਚੇਂਜ ਕੀਤੀ ਜਾਊਗੀ।
ਜੀ।
ਅਗਰ ਇਹ 3 ਦਿਨ ਦੇ ਅੰਦਰ ਨਹੀਂ ਕਰਦੇ ਤਾਂ ਅਸੀਂ ਡੀਸੀ ਸਾਹਿਬ ਨੂੰ ਕਿਹਾ ਵੀ ਅਸੀਂ ਆਪਣਾ ਅੰਦੋਲਨ ਸਥਗਿਤ ਕਰ ਰਹੇ ਹਾਂ, ਨਾ ਕਿ ਅੰਦੋਲਨ ਬੰਦ ਕਰ ਰਹੇ ਹਾਂ। ਅਸੀਂ 3 ਦਿਨ ਲਈ ਆਪਣਾ ਅੰਦੋਲਨ ਜਿਹੜਾ ਹੈ ਸ਼ਾਂਤੀਪੂਰਵਕ ਤਰੀਕੇ ਨਾਲ ਸਥਗਿਤ ਕਰ ਰਹੇ ਹਾਂ। ਅਗਰ 3 ਦਿਨ ਬਾਅਦ ਸਾਡੀ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਅਸੀਂ ਇਸੇ ਤਰ੍ਹਾਂ ਦੇ ਪੰਜਾਬ ਬੰਦ ਦੀ ਵੀ ਕਾਲ ਦੇ ਸਕਦੇ
ਹਿੰਦੂਆਂ ਦੇ ਧਾਰਮਿਕ ਸਥਾਨ ਕਾਲੀ ਮਾਤਾ ਦਾ ਮੰਦਿਰ ਜਿਹੜਾ ਪਟਿਆਲੇ ਇੱਕ ਬਹੁਤ ਵੱਡੀ ਘਟਨਾ ਵਾਪਰੀ ਸੀ ਤੇ ਕੱਲ੍ਹ ਦੋਸ਼ੀ ਨੂੰ ਮੌਕੇ ਤੇ ਫੜ ਲਿਆ ਗਿਆ ਸੀ ਤੇ ਉਸ ਦਾ ਨਾਂ ਰਾਜਦੀਪ ਦੱਸਿਆ ਜਾ ਰਿਹਾ ਹੈ। ਪਿੰਡ ਨੈਣਾ ਕਲਾਂ ਜੋ ਦੋਨਾਂ ਜਿਹੜੇ ਰਾਜਮਾਰਗ ਨੇ ਉਹਨਾਂ ਦੇ ਸੈਂਟਰ 'ਚ ਪਿੰਡ ਪੈਂਦਾ, ਨੈਣਾ ਸਪੇੜਾ ਵੀ ਕਿਹਾ ਜਾਂਦਾ ਆ। ਦੋਨਾਂ ਰੋਡਾਂ ਤੋਂ ਉਸ ਪਿੰਡ ਨੂੰ ਸੜਕ ਜਾਂਦੀ ਆ, ਚੀਕੇ ਰੋਡ ਤੋਂ ਵੀ ਅਤੇ ਜਿਹੜਾ ਦੇਵੀਗੜ੍ਹ ਭੇਵਾ ਰੋਡ ਆ ਉਹਦੇ ਉੱਤੋਂ ਵੀ ਸੈਂਟਰ 'ਚ ਪਿੰਡ ਪੈਂਦਾ ਆ। ਨਰੋਲ ਇਹ ਜਿਹੜਾ ਆ ਮਾਲਵੇ ਦਾ ਪਿੰਡ ਆ, ਪਟਿਆਲੇ ਜ਼ਿਲ੍ਹੇ ਦਾ। ਇਸ ਪਿੰਡ ਦਾ ਦੱਸਿਆ ਜਾ ਰਿਹਾ ਹੈ ਦੋਸ਼ੀ। ਤੇ ਬਾਕੀ ਆਪਾਂ ਗੱਲਬਾਤ ਕਰਾਂਗੇ ਮੰਦਿਰ ਦੇ ਜਿਹੜੇ ਪ੍ਰਬੰਧਕ ਨੇ ਇੱਥੋਂ ਦੇ ਤੇ ਹਿੰਦੂ ਲੀਡਰ ਵੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਅੱਜ ਜਿਹੜਾ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਆ, ਧਰਨਾ ਚੁੱਕਿਆ ਗਿਆ, ਪਟਿਆਲਾ ਬੰਦ ਦੀ ਕਾਲ ਸੀ, ਜਿਹੜਾ ਪੂਰਾ ਸਮਰਥਨ ਮਿਲਿਆ ਆ ਸਾਰੀਆਂ ਸੰਸਥਾਵਾਂ ਵੱਲੋਂ, ਸਾਰੇ ਲੋਕਾਂ ਵੱਲੋਂ, ਹਿੰਦੂ, ਸਿੱਖ, ਈਸਾਈ, ਮੁਸਲਿਮ ਸਾਰਿਆਂ ਵੱਲੋਂ ਪ੍ਰੋਪਰ ਸਹਿਯੋਗ ਦਿੱਤਾ ਗਿਆ ਹੈ। ਕਿਸੇ ਵੀ ਅਣਸੁਖਾਵੀਂ ਜਿਹੜੀ ਘਟਨਾ ਉਹ ਤੋਂ ਆਪਾਂ ਜਿਹੜਾ ਹੈ ਗੁਰੇਜ਼ ਕੀਤਾ ਹੈ ਲੋਕਾਂ ਨੇ ਔਰ ਟੋਟਲ ਪਟਿਆਲੇ ਨੂੰ ਬੰਦ ਕੀਤਾ ਗਿਆ ਕਿਉਂਕਿ ਇਹ ਬਹੁਤ ਵੱਡੀ ਘਟਨਾ ਆਪਣੇ ਆਪ 'ਚ ਵਾਪਰੀ ਹੈ। ਅਸੀਂ ਜੀ ਆਇਆਂ ਕਹਿਣਾ ਜੀ, ਧੰਨਵਾਦ ਤੁਹਾਡਾ ਬਹੁਤ। ਆਪਣਾ ਨਾਂ ਦੱਸੋ ਜੀ, ਕੀ ਹੈ ਤੁਹਾਡਾ?
ਹਾਂ। ਮੈਂ Rajesh Kehar, senior vice president Hindu Suraksha Samiti ਔਰ ਵਰਿਸ਼ਠ ਪ੍ਰਚਾਰਕ ਸ੍ਰੀ ਹਿੰਦੂ ਤਖਤ।
ਜੀ ਜੀ। ਜਿਹੜੀ ਕੱਲ੍ਹ ਵਾਲੀ ਘਟਨਾ ਵਾਪਰੀ ਸੀ ਉਹਦੇ ਉੱਤੇ ਸਾਰੀ ਗੱਲ ਜਿਹੜੀ ਬਰੀਫ ਕਰੋ ਕਿ ਅੱਜ ਜਿਹੜੀ ਪ੍ਰਸ਼ਾਸਨ ਨਾਲ ਤੁਹਾਡੀ ਐਸਐਸਪੀ ਸਾਹਿਬ ਨੇ ਹੋਰ ਵੀ ਜਿਹੜੇ ਪਟਿਆਲੇ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਸੀ ਸਾਰੀ ਉਹ ਆਈ ਆ, ਤੁਹਾਡੀ ਕੀ ਗੱਲਬਾਤ ਹੋਈ ਉਹਨਾਂ ਨਾਲ, ਕਿਸ ਗੱਲ ਦੇ ਉੱਤੇ ਤੁਸੀਂ ਜਿਹੜਾ ਆ ਧਰਨਾ ਚੁੱਕਿਆ ਆ, ਇਹ ਸਾਰੀ ਗੱਲਬਾਤ ਜਿਹੜੀ ਆ ਦੱਸੋ।
ਦੇਖੋ ਜੀ, ਇਹ ਕੱਲ੍ਹ ਤੋਂ ਹੀ ਸਾਡੇ ਹਿੰਦੂ ਸਮਾਜ ਦੇ ਵਿੱਚ ਬਹੁਤ ਵੱਡਾ ਰੋਸ ਸੀਗਾ। ਜਿਸ ਟਾਈਮ ਇਹ ਘਟਨਾ ਹੋਈ ਹੈ 2:15 ਜਾਂ 17 ਮਿੰਟ ਦੇ ਉੱਪਰ ਇਹ ਘਟਨਾ ਹੋਈ ਹੈ, ਔਰ 3-4 ਵਜੇ ਤੱਕ ਜਦ ਤੱਕ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਆਇਆ, ਸਿਰਫ ਉਹਨੂੰ ਗ੍ਰਿਫਤਾਰ ਕਰਕੇ ਦੋ ਪੁਲਿਸ ਵਾਲੇ ਲੈ ਗਏ। ਉਸ ਤੋਂ ਬਾਅਦ ਕੋਈ ਵੀ ਵੱਡਾ ਪ੍ਰਸ਼ਾਸਨਿਕ ਅਧਿਕਾਰੀ, ਜਦ ਕਿ ਡੀਸੀ ਇਸ ਮੰਦਰ ਦਾ ਚੇਅਰਮੈਨ ਹੈ, ਐਸਡੀਐਮ ਵੀ ਮੈਂਬਰ ਹੈ, ਹੋਰ ਵੀ ਸਰਕਾਰੀ ਮੁਲਾਜ਼ਮ ਜਿੰਨੇ ਵੀ ਹੈ, ਸਰਕਾਰ ਦੇ ਅੰਡਰ ਮੰਦਰ ਹੈ, ਤਾਂ ਉਹਨਾਂ ਦਾ ਜ਼ਿੰਮੇਵਾਰੀ ਬਣਦੀ ਸੀ ਕਿ ਮੰਦਰ ਆ ਕੇ ਪਤਾ ਕਰਦੇ ਸਾਡੇ ਦੁੱਖ ਦਰਦ ਬਾਰੇ। ਲੇਕਿਨ ਜਦ 4 ਵਜੇ ਤੱਕ ਕੋਈ ਨਹੀਂ ਆਇਆ ਤਾਂ ਸਾਨੂੰ ਮਜਬੂਰ ਹੋ ਕੇ ਮਾਲ ਰੋਡ ਜਾਮ ਕਰਨਾ ਪਿਆ। ਅਸੀਂ 2 ਘੰਟੇ ਦਾ ਇੱਥੇ ਕੱਲ੍ਹ ਸ਼ਾਮ ਤੋਂ ਹੀ ਜਾਮ ਰੱਖਿਆ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਜਿਹੜਾ ਸਾਡੇ ਕੋਲ ਪਹੁੰਚਿਆ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਵੀ 24 ਘੰਟੇ ਦੇ ਅੰਦਰ ਅੰਦਰ ਇਹ ਮਾਮਲਾ ਹੱਲ ਕਰ ਲਿੱਤਾ ਜਾਊਗਾ, ਜਿਹਦੇ ਵਿੱਚ ਉਹਨਾਂ ਨੇ ਸਵੇਰ ਦੇ 10 ਵਜੇ ਤੱਕ ਦਾ ਟਾਈਮ ਦਿੱਤਾ ਸੀ, ਜਿਹਦੇ ਵਿੱਚ ਅਸੀਂ ਉਹਨਾਂ ਨੂੰ 10 ਵਜੇ ਦਾ ਟਾਈਮ ਦਿੱਤਾ। ਉਸ ਤੋਂ ਬਾਅਦ ਅਸੀਂ 10 ਵਜੇ ਹੀ, ਉਸ ਤੋਂ ਬਾਅਦ ਰਾਤ ਨੂੰ ਸਾਡੀ ਜਿਹੜੀ ਹੈ ਹਾਈ ਲੈਵਲ ਦੀ ਮੀਟਿੰਗ ਹੋਈ ਹੈ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੇ ਆਦੇਸ਼ ਅਨੁਸਾਰ, ਤਾਂ ਜਿਹਦੇ ਵਿੱਚ ਸਾਰੇ ਹਿੰਦੂ ਸੰਗਠਨਾਂ ਨੇ ਮਿਲ ਕੇ ਫੈਸਲਾ ਕਰਿਆ ਕਿ ਵੀ ਰੋਸ ਵਜੋਂ ਜਿਹੜਾ ਹੈ ਅੱਜ ਪਟਿਆਲਾ ਬੰਦ ਰੱਖਿਆ ਜਾਊਗਾ, ਜਿਹਦੇ ਵਿੱਚ ਅਸੀਂ ਹਿੰਦੂ ਸਮਾਜ।